ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਚਾਲੀ ਮੁਕਤਿਆਂ ਦੀ ਧਰਤੀ ਤੇ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਅੱਜ ਅਸੀਂ ਇੱਥੋਂ ਦਾ ਪੂਰਾ ਇਤਿਹਾਸ ਕਵਰ ਕਰਾਂਗੇ ਜੀ ਤੇ ਦੱਸਾਂਗੇ ਕਿ ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਿਵੇਂ ਆਉਣਾ ਹੋਇਆ, ਕਿਹੜੇ ਰਸਤਿਆਂ ਦੇ ਵਿੱਚ ਦੀ ਆਏ। ਇੱਥੋਂ ਦੀ ਪੂਰੀ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਅਸੀਂ ਕੱਲ੍ਹ ਦੇ ਬਲੌਗ ਦੇ ਵਿੱਚ ਦੇਵਾਂਗੇ। ਤੇ ਅਸੀਂ ਕੱਲ੍ਹ ਇਜਾਜ਼ਤ ਲੈਤੀ ਹੈ ਬਾਬਾ ਜੀ ਤੋਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਹੋਣ ਵਾਸਤੇ, ਇੱਥੋਂ ਦੀ ਵੀਡੀਓਗ੍ਰਾਫੀ ਕਰਨ ਵਾਸਤੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀਡੀਓਗ੍ਰਾਫੀ ਵਾਸਤੇ ਮਨਾਹੀ ਹੁੰਦੀ ਹੈ ਤੇ ਜ਼ਰੂਰੀ ਵੀ ਹੈ, ਤੇ ਇਜਾਜ਼ਤ ਲੈਣੀ ਜ਼ਰੂਰੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਗਲਤ ਵੀਡੀਓ ਗੁਰਦੁਆਰਾ ਸਾਹਿਬ ਦੇ ਵਿੱਚ ਲੋਕਾਂ ਵੱਲੋਂ ਬਣਾਈਆਂ ਜਾਂਦੀਆਂ। ਤੇ ਮੈਂ ਕੋਸ਼ਿਸ਼ ਕਰੂੰਗਾ ਆਪਣੇ ਬਲੌਗ ਰਾਹੀਂ ਸਾਰੀ ਹੀ ਸੰਗਤ ਨੂੰ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ਼ਹੀਦਾਂ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ, ਜਿੰਨੇ ਵੀ ਗੁਰਦੁਆਰਾ ਸਾਹਿਬ ਇੱਥੇ ਆਉਂਦੇ ਨੇ, ਇੱਥੇ ਗੁਰਦੁਆਰਾ ਸਾਹਿਬ ਮੌਜੂਦ ਨੇ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਗਾ। ਬਣੇ ਰਹੋ ਮੇਰੇ ਅਗਲੇ ਬਲੌਗ ਦੇ ਵਿੱਚ। ਤੇ ਮੈਂ ਸਟੈਪ ਬਾਈ ਸਟੈਪ ਜਿਵੇਂ ਗੁਰੂ ਸਾਹਿਬ ਜੀ ਦਾ ਇੱਥੇ ਆਉਣਾ ਹੋਇਆ, ਕਦੋਂ ਕਿਹੜੇ ਸੰਨ 'ਚ ਜੰਗ ਹੋਈ, ਕਿੰਨੇ ਸਿੰਘ ਇੱਥੇ ਸ਼ਹੀਦ ਹੋਏ ਤੇ ਮਾਤਾ ਭਾਗੋ ਜੀ ਦਾ, ਭਾਗ ਕੌਰ ਜੀ ਦਾ ਇੱਥੇ ਆਉਣਾ ਕਿਵੇਂ ਹੋਇਆ, ਸਾਰੀ ਪ੍ਰੋਪਰ ਜਾਣਕਾਰੀ, ਸਾਰਾ ਇਤਿਹਾਸ ਅਸੀਂ ਆਪਣੇ ਬਲੌਗ ਰਾਹੀਂ ਕੱਲ੍ਹ ਨੂੰ ਇਸੇ ਚੈਨਲ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਥੋਂ ਤਿੰਨ ਕੁ ਕਿਲੋਮੀਟਰ ਦੇ ਏਰੀਏ ਦੇ ਪਿੱਛੇ ਦੱਸਿਆ ਜਾਂਦਾ ਟਿੱਬੀ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਸਾਹਿਬ ਜੀ ਖੁਦ ਆਪ ਬਿਰਾਜਮਾਨ ਹੋਏ ਸੀ। ਤੇ ਜਦੋਂ ਇੱਥੇ ਇਸ ਢਾਬ ਨੂੰ ਕਵਰ ਕੀਤਾ ਗਿਆ ਸਿੰਘਾਂ ਨੇ, ਤਾਂ ਪਾਣੀ ਨੂੰ ਕਬਜ਼ੇ ਵਿੱਚ ਲੈਤਾ ਗਿਆ, ਤਾਂ ਉਹਨਾਂ ਦੀ ਇਹੀ ਕੋਸ਼ਿਸ਼ ਸੀ ਜਿੰਨੀ ਵੀ ਮੁਗਲ ਫੌਜ ਹੈ ਗੁਰੂ ਸਾਹਿਬ ਤੱਕ ਨਾ ਪਹੁੰਚ ਸਕੇ, ਤਾਂ ਇੱਥੇ ਉਹਨੂੰ ਕਵਰ ਕੀਤਾ ਜਾਵੇ। ਤਾਂ ਉੱਥੋਂ ਗੁਰੂ ਸਾਹਿਬ ਜੀ, ਸੁਣਿਆ ਜਾਂਦਾ, ਇਤਿਹਾਸ ਇਸ ਦਾ ਗਵਾਹ ਹੈ, ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਕਿ ਗੁਰੂ ਸਾਹਿਬ ਜੀ ਉਹ ਟਿੱਬੀ ਸਾਹਿਬ ਤੋਂ ਤੀਰ ਛੱਡਦੇ ਸੀ ਤੇ ਇੱਥੇ ਮੁਗਲ ਫੌਜ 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 ਦੇ ਸਾਹ ਸੂਤੇ ਜਾਂਦੇ ਸੀ। ਤੇ ਗੁਰੂ ਸਾਹਿਬ ਜੀ ਜਦੋਂ ਇੱਥੇ ਬਹੁਤ ਭਾਰੀ ਜੰਗ ਹੋਈ ਤੇ ਚਾਲੀ ਮੁਕਤੇ ਸ਼ਹੀਦ ਹੋ ਗਏ ਸੀ, ਗੁਰੂ ਤੇ ਸਿੰਘਾਂ ਦਾ ਮੇਲ ਹੋਇਆ। ਇਸੇ ਕਰਕੇ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਨਾਮ ਤੇ ਇਹ ਖਿਦਰਾਣੇ ਦੀ ਢਾਬ ਨੂੰ ਜਾਣਿਆ ਜਾਂਦਾ ਜੀ, ਤੇ ਚਾਲੀ ਮੁਕਤਾਂ ਦੇ ਨਾਮ ਦੀ ਧਰਤੀ ਇਸ ਨੂੰ ਜਾਣਿਆ ਜਾਂਦਾ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ, ਗ੍ਰੰਥੀ ਸਿੰਘ ਜੀ ਤੋਂ, ਮੈਨੇਜਰ ਸਾਹਿਬ ਤੋਂ ਇਜਾਜ਼ਤ ਲੈਤੀ ਹੈ ਕਿ ਇਸ ਸਾਰੇ ਹੀ ਗੁਰਦੁਆਰਾ ਸਾਹਿਬ ਜੀ ਦੀ ਜਿੰਨੇ ਵੀ ਆਸ-ਪਾਸ ਗੁਰਦੁਆਰੇ ਨੇ ਸਾਰਿਆਂ ਨੂੰ ਅਸੀਂ ਕਵਰ ਕਰੀਏ, ਸਾਰਿਆਂ ਦੇ ਇਤਿਹਾਸ ਬਾਰੇ ਸੰਗਤ ਬਾਰੇ ਜਾਣੀਏ। ਦੂਜੀ ਗੱਲ ਮੈਂ ਇੱਕ ਹੋਰ ਕਵਰ ਕਰਦੇ ਹਾਂ ਕਿ ਰਸਤੇ ਬਾਰੇ, ਜੋ ਦੂਰ ਦੀਆਂ ਸੰਗਤਾਂ ਇੱਥੇ ਮੱਥਾ ਟੇਕਣ ਵਾਸਤੇ ਆਉਣਾ ਚਾਹੁੰਦੀਆਂ ਨੇ, ਜਿਵੇਂ ਕਿ ਅੰਮ੍ਰਿਤਸਰ, ਸ਼੍ਰੀ ਅਨੰਦਪੁਰ ਸਾਹਿਬ, ਉਹ ਸਾਰਾ ਰਸਤਾ ਕਿਵੇਂ ਤੁਸੀਂ ਇੱਥੇ ਤੱਕ ਪਹੁੰਚ ਕਰ ਸਕਦੇ ਹੋ, ਕੀ ਤੁਹਾਡਾ ਬੱਸ ਦਾ ਆਉਣ ਦਾ ਆਉਣ ਦਾ ਤਰੀਕਾ ਹੈ, ਜਾਂ ਤੁਸੀਂ ਇੱਥੇ ਤੱਕ ਟ੍ਰੇਨ ਤੇ ਤੁਸੀਂ ਆ ਸਕਦੇ ਹੋ ਜਾਂ ਨਹੀਂ ਆ ਸਕਦੇ ਹੋ, ਇਹ ਸਾਰਾ ਕੁਝ ਅਸੀਂ ਸਟੈਪ ਬਾਈ ਸਟੈਪ ਬਲੌਗ ਦੇ ਵਿੱਚ ਦੱਸਾਂਗੇ ਤਾਂ ਕਿ ਤੁਹਾਨੂੰ ਇੱਥੇ ਪਹੁੰਚਣ ਤੇ ਦਰਸ਼ਨ ਕਰਨ ਤੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਦੂਜੀ ਗੱਲ, ਜਿਹੜੀ ਵੀ ਸੰਗਤ ਨੇ ਇੱਥੇ ਆਉਣਾ, ਇੱਥੇ ਰਹਿਣ ਦਾ ਪ੍ਰਬੰਧ ਪ੍ਰੋਪਰ ਹੈ, ਸਰਾਵਾਂ ਵੀ ਬਣੀਆਂ ਹੋਈਆਂ, ਐਸ ਜੀ ਪੀ ਸੀ ਦੀਆਂ ਸਰਾਵਾਂ ਬਣੀਆਂ ਹੋਈਆਂ ਤੇ ਕਾਰ ਸੇਵਾ ਕਾਰ ਸੇਵਾ ਵਾਲੇ ਮਹਾਂਪੁਰਸ਼ ਦਿੱਲੀ ਵਾਲਿਆਂ ਦੀ ਉਹਨਾਂ ਦੀ ਵੀ ਸੇਵਾ ਚੱਲਦੀ, ਉਹਨਾਂ ਦੀਆਂ ਵੀ ਸਰਾਵਾਂ ਬਣੀਆਂ ਹੋਈਆਂ। ਇੱਥੇ ਰਹਿਣ ਦੀ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਸੰਗਤ ਜੀ, ਇੱਥੇ ਦਰਸ਼ਨ ਕਰਨ ਵਾਸਤੇ ਜ਼ਰੂਰ ਆਇਓ ਤੇ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਇੰਤਜ਼ਾਰ ਕਰਿਓ ਤੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਜਾਣੂ ਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।